ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਦੀ ਉਸ ਧਰਤੀ ਤੇ, ਜਿਸ ਸਥਾਨ ਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਨੇ ਆਪਣੇ ਚਰਨ ਪਾਏ ਨੇਗੇ। ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦੇ ਹੋਏ ਅਨੇਕਾਂ ਜੰਗਾਂ ਯੁੱਧ ਕਰਦੇ ਹੋਏ ਗੁਰੂ ਸਾਹਿਬ ਇਸ ਸਥਾਨ ਤੇ ਆਏ ਨੇਗੇ। ਇਸ ਸਥਾਨ ਤੇ ਆ ਕੇ ਉਹਨਾਂ ਨੇ ਆਪਣਾ ਜੰਗ ਵਾਲਾ ਕਮਰ ਕੱਸਾ ਖੋਲ੍ਹਿਆ ਤੇ ਦਮ ਲਿਆ ਸੀ, ਜਿਸ ਦੇ ਯਾਦ ਦੇ ਵਿੱਚ ਇੱਥੇ ਗੁਰਦੁਆਰਾ ਦਮਦਮਾ ਸਾਹਿਬ ਬਣਿਆ ਹੋਇਆ ਜੀ। ਪੰਜ ਤਖਤਾਂ ਦੇ ਵਿੱਚੋਂ ਇਸ ਸਥਾਨ ਤੇ ਚੌਥਾ ਤਖਤ Takhat Shri Damdma Sahib ਮੌਜੂਦ ਹੈਗਾ। ਇਹ ਉਹੀ ਸਥਾਨ ਹੈਗਾ ਜਿਸ ਸਥਾਨ ਦੇ ਉੱਤੇ ਦਸਵੇਂ ਪਾਤਸ਼ਾਹ ਜੀ ਨੇ Shri Guru Granth Sahib Ji ਦੀ ਸੰਪੂਰਨਤਾ ਕਰਵਾਈ ਸੀ। ਅੱਜ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਇਤਿਹਾਸਕ Gurdwara Sahib ਦੇ ਦਰਸ਼ਨ ਕਰਵਾਉਣੇ ਨੇਗੇ ਤੇ ਨਾਲ ਨਾਲ ਉਹਨਾਂ ਦਾ ਇਤਿਹਾਸ ਵੀ ਦੱਸਾਂਗੇ, ਤਾਂ ਵੀਡੀਓ ਦੇ ਨਾਲ ਬਣੇ ਰਹੋ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨਾਲ ਸ਼ੇਅਰ ਕਰਿਓ ਤਾਂ ਜੋ ਉਹ ਵੀ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਰ ਸਕਣ। ਤਾਂ ਆਓ ਜੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵਾਹਿਗੁਰੂ ਜੀ, ਪਹੁੰਚ ਚੁੱਕੇ ਹਾਂ ਤਲਵੰਡੀ ਸਾਬੋ ਦੇ ਉਸ ਪਾਵਨ ਸਥਾਨ ਦੇ ਉੱਤੇ, ਜੋ ਕਿ ਦੋ ਪਾਤਸ਼ਾਹੀਆਂ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈਗਾ। ਤੁਹਾਨੂੰ ਇਸ ਸਥਾਨ ਦੇ ਪੂਰੇ ਦਰਸ਼ਨ ਕਰਵਾਵਾਂਗੇ ਉਸ ਤਰਤੀਬ ਦੇ ਵਿੱਚ ਜਿਸ ਤਰਤੀਬ ਦੇ ਵਿੱਚ ਇਸ ਸਥਾਨ ਦਾ ਇਤਿਹਾਸ ਆ ਜੀ, ਕਿਉਂਕਿ ਸਭ ਤੋਂ ਪਹਿਲਾਂ ਇਸ ਸਥਾਨ ਦੇ ਉੱਤੇ Guru Teg Bahadur ji ਆਏ ਨੇ ਤੇ ਸਾਹਮਣੇ ਤੁਸੀਂ Guru Teg Bahadur ji ਦਾ ਉਹ ਸਥਾਨ ਦੇਖ ਸਕਦੇ ਹੋ, ਮੰਜੀ ਸਾਹਿਬ ਪਾਤਸ਼ਾਹੀ ਨੌਵੀਂ, ਜਿਸ ਸਥਾਨ ਤੇ ਆ ਕੇ ਉਹ ਵਿਰਾਜੇ ਸੀ। ਬਿਲਕੁਲ ਇਸ ਦੇ ਨਾਲ ਮੇਰੇ ਖੱਬੇ ਹੱਥ ਬਣਿਆ ਹੋਇਆ ਜੀ Gurdwara Shri Damdma Sahib, ਜਿੱਥੇ ਆ ਕੇ Guru Gobind Singh Ji ਨੇ ਆਪਣਾ ਜੰਗ ਵਾਲਾ ਕਮਰ ਕੱਸਾ ਖੋਲ੍ਹਿਆ ਸੀ ਤੇ ਦਮ ਲਿਆ ਸੀ। ਤੇ ਇਸ ਦੇ ਨਾਲ ਹੀ ਗੁਰਦੁਆਰਾ Takhat Shri Damdma Sahib ਆ ਜਾਂਦਾ ਜੀ। ਪਹਿਲਾਂ ਤੁਹਾਨੂੰ ਇੱਧਰੋਂ Gurdwara Sahib ਦੇ ਦਰਸ਼ਨ ਕਰਵਾਉਣੇ ਆ, ਬਾਕੀ ਆਪਾਂ ਇਤਿਹਾਸ ਨਾਲ ਅੱਗੇ ਸਾਂਝ ਪਾਉਣੀ ਆ ਜੀ।
ਤੁਸੀਂ ਦਰਸ਼ਨ ਕੀਤੇ ਜੀ Gurdwara Shri Damdma Sahib ਦੇ, ਜਿਸ ਸਥਾਨ ਤੇ ਆ ਕੇ ਦਸਵੇਂ ਪਾਤਸ਼ਾਹ ਜੀ ਨੇ ਜੰਗ ਵਾਲਾ ਕਮਰ ਕੱਸਾ ਖੋਲ੍ਹਿਆ ਸੀ ਤੇ ਦਮ ਲਿਆ ਸੀ। ਉਸੇ ਯਾਦ ਦੇ ਵਿੱਚ ਇਹ Gurdwara Sahib ਬਣਿਆ ਹੋਇਆ ਜੀ। ਤੇ ਹੁਣ ਤੁਸੀਂ ਦਰਬਾਰ ਸਾਹਿਬ ਦੇ ਅੰਦਰ ਲੱਗੀ ਇਹ ਚਿੱਤਰ ਪ੍ਰਦਰਸ਼ਨੀ ਦੇਖ ਰਹੇ ਹੋ, ਜਿਸ ਦੇ ਵਿੱਚ ਗੁਰੂ ਸਾਹਿਬ ਦਾ ਇਸ ਤਲਵੰਡੀ ਸਾਬੋ ਦੀ ਧਰਤੀ ਤੇ ਆਉਣਾ, ਡੱਲੇ ਨੂੰ ਮਿਲਣਾ, ਉਸ ਨਾਲ ਹੋਈ ਵਾਰਤਾਲਾਪ ਤੇ ਕਿਸ ਤਰ੍ਹਾਂ ਭਾਈ ਮਨੀ ਸਿੰਘ ਜੀ ਤੋਂ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਕਰਵਾਉਣਾ ਤੇ ਸੰਪੂਰਨਤਾ ਉਪਰੰਤ ਉਸ ਕਲਮਾਂ ਨੂੰ, ਉਸ ਸਿਆਹੀ ਨੂੰ ਸਰੋਵਰ ਵਿੱਚ ਜਲ ਪ੍ਰਵਾਹ ਕਰਨਾ, ਇਹ ਦ੍ਰਿਸ਼ ਇੱਥੇ ਦਿਖਾਏ ਗਏ ਨੇ ਜੀ। ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਜੀ Takhat Shri Damdma Sahib ਦੇ। ਇਹ ਸਥਾਨ Gurdwara Shri Damdma Sahib ਤੇ ਮੰਜੀ ਸਾਹਿਬ ਦੇ ਬਿਲਕੁਲ ਨਾਲ ਹੀ ਬਣਿਆ ਹੋਇਆ ਜੀ। Takhat Shri Damdma Sahib, ਗੁਰੂ ਕਾਸ਼ੀ ਤਲਵੰਡੀ ਸਾਬੋ। ਤੇ ਦਰਬਾਰ ਸਾਹਿਬ ਨੂੰ ਜਾਂਦਿਆਂ ਇੱਧਰ ਮੇਰੇ ਸੱਜੇ ਹੱਥ ਆ ਜਾਂਦਾ ਜੀ Baba Deep Singh Ji ਦਾ ਖੂਹ, ਤੁਹਾਨੂੰ ਇਸ ਦੇ ਵੀ ਦਰਸ਼ਨ ਕਰਵਾਵਾਂਗੇ। ਉਸ ਤੋਂ ਇਲਾਵਾ ਮੇਰੇ ਇੱਧਰ ਖੱਬੇ ਹੱਥ ਆ ਜਾਂਦਾ ਜੀ Baba Deep Singh Ji ਮੀਨਾਰ, ਤੇ ਉਸ ਦੇ ਨਾਲ ਹੀ ਭੋਰਾ ਸਾਹਿਬ ਆ ਜਾਂਦਾ, ਜਿੱਥੇ ਬੈਠ ਕੇ Baba Deep Singh Ji ਸਿਮਰਨ ਕਰਿਆ ਕਰਦੇ ਸੀ ਤੇ ਉੱਥੇ ਉਹਨਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਉਤਾਰੇ ਵੀ ਕੀਤੇ ਸੀ। ਤੁਹਾਨੂੰ ਉਹ ਸਥਾਨ ਵੀ ਦਿਖਾਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਣੇ ਆ ਤੇ ਅੰਦਰੋਂ ਦਰਸ਼ਨ ਕਰਵਾਉਣੇ ਆ ਗੁਰੂ ਗੋਬਿੰਦ ਸਿੰਘ ਜੀ ਦੇ ਸ਼ੀਸ਼ੇ ਦੇ ਤੇ ਉਹਨਾਂ ਦੇ ਸ਼ਸਤਰਾਂ ਦੇ। ਤਾਂ ਵੀਡੀਓ ਦੇ ਨਾਲ ਬਣੇ ਰਹੋ ਜੀ। ਤਾਂ ਆਓ ਜੀ ਚੱਲਦੇ ਹਾਂ ਅੰਦਰ।
ਵਾਹਿਗੁਰੂ ਜੀ, ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ Baba Deep Singh Ji ਮੀਨਾਰ ਦੇ ਤੇ ਭੋਰਾ ਸਾਹਿਬ ਦੇ, ਜਿਸ ਸਥਾਨ ਤੇ ਬੈਠ ਕੇ Baba Deep Singh Ji ਸਿਮਰਨ ਕਰਦੇ ਸੀ ਤੇ Shri Guru Granth Sahib Ji ਦੇ ਜਿੱਥੇ ਉਹਨਾਂ ਨੇ ਬੈਠ ਕੇ ਚਾਰ ਉਤਾਰੇ ਕੀਤੇ ਸੀ। ਨਾਲ ਨਾਲ ਤੁਸੀਂ ਇਹਨਾਂ ਸਥਾਨਾਂ ਦੇ ਦਰਸ਼ਨ ਕਰਿਓ ਤੇ ਨਾਲ ਨਾਲ ਆਪਾਂ ਇਸ ਸਥਾਨ ਦੇ ਇਤਿਹਾਸ ਨਾਲ ਸਾਂਝ ਪਾਉਣੇ ਆ ਜੀ। ਇਸ ਸਥਾਨ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਇਸ ਸਥਾਨ ਦੇ ਉੱਤੇ ਸ਼੍ਰੀ Guru Teg Bahadur ji ਆਏ ਨੇ। ਜੋ ਸਥਾਨ ਆਪਾਂ ਨੇ ਮੰਜੀ ਸਾਹਿਬ ਦੇ ਦਰਸ਼ਨ ਕੀਤੇ ਨੇ, ਉਸ ਸਥਾਨ ਦੇ ਉੱਤੇ ਆ ਕੇ ਨੌਵੇਂ ਪਾਤਸ਼ਾਹ ਬਿਰਾਜੇ ਸੀ ਤੇ ਜਿਸ ਸਥਾਨ ਤੇ ਉਹਨਾਂ ਦਾ Gurdwara Manji Sahib ਸੁਸ਼ੋਭਿਤ ਆ ਜੀ। ਤੇ ਜਦੋਂ ਸ਼੍ਰੀ Guru Gobind Singh Ji ਇਸ ਸਥਾਨ ਦੇ ਉੱਤੇ ਆਏ ਨੇ ਤਾਂ ਉਹਨਾਂ ਨੇ ਇੱਕ ਉੱਚੀ ਢਾਬ ਦੇ ਉੱਤੇ ਬੈਠ ਕੇ ਦਮ ਲਿਆ ਤੇ ਜੰਗ ਵਾਲਾ ਕਮਰ ਕੱਸਾ ਖੋਲ੍ਹਿਆ ਸੀ, ਜਿਸ ਸਥਾਨ ਦੇ ਉੱਤੇ ਅੱਜ ਕੱਲ੍ਹ Gurdwara Shri Damdma Sahib ਮੌਜੂਦ ਆ ਜੀ। ਇੱਕ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ Gurdwara Shri Damdma Sahib ਤੇ Takhat Shri Damdma Sahib ਇਹ ਦੋਨੋਂ ਵੱਖ-ਵੱਖ ਨੇ ਜੀ। Gurdwara Shri Damdma Sahib ਆਪਾਂ ਨੇ ਤੁਹਾਨੂੰ ਸ਼ੁਰੂਆਤ ਦੇ ਵਿੱਚ ਦਰਸ਼ਨ ਕਰਵਾਏ ਸੀ ਤੇ ਹੁਣ ਆਪਾਂ ਜੋ ਗੁਰੂ ਜੀ ਦੇ ਸ਼ਸਤਰ ਤੇ ਸ਼ੀਸ਼ੇ ਦੇ ਦਰਸ਼ਨ ਕੀਤੇ ਨੇ, ਉਹ ਸਥਾਨ ਸੀ ਜੀ Takhat Shri Damdma Sahib. ਤੇ ਇਹ ਹੈ ਜੀ ਇਸ ਸਥਾਨ ਦਾ ਇਤਿਹਾਸ। ਸੰਨ 1706 ਈਸਵੀ ਦੇ ਵਿੱਚ Guru Gobind Singh Ji ਨੇ ਇਸ ਸਥਾਨ ਦੇ ਉੱਤੇ ਬੈਠ ਕੇ ਹੀ ਭਾਈ ਮਨੀ ਸਿੰਘ ਜੀ ਤੇ ਸਹਾਇਕ ਲਿਖਾਰੀ Baba Deep Singh Ji ਪਾਸੋਂ ਇਸ ਸਥਾਨ ਤੇ Shri Guru Granth Sahib Ji ਦੀ ਸੰਪੂਰਨਤਾ ਕਰਵਾਈ ਸੀ, ਜਿਸ ਨੂੰ ਕਿ 29 ਅਗਸਤ ਦੇ ਦਿਨ ਸੰਪੂਰਨਤਾ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਜੀ। ਇਸ ਤੋਂ ਇਲਾਵਾ ਇਸ Gurdwara Sahib ਦੇ ਕਰੀਬ ਕਈ ਹੋਰ ਵੀ Gurdwara Sahib ਮੌਜੂਦ ਨੇ ਜੀ, ਜਿਵੇਂ ਕਿ ਗੁਰਦੁਆਰਾ ਸ਼੍ਰੀ Likhansar Sahib, ਜਿਸ ਸਥਾਨ ਦੇ ਉੱਤੇ Shri Guru Granth Sahib Ji ਦੀ ਸੰਪੂਰਨਤਾ ਕਰਾਉਣ ਉਪਰੰਤ ਗੁਰੂ ਜੀ ਨੇ ਬਚੀਆਂ ਕਲਮਾਂ ਤੇ ਛਾਈਆਂ ਜਲ ਪ੍ਰਵਾਹ ਕੀਤੀਆਂ ਸੀਆਂ। ਉਸ ਤੋਂ ਇਲਾਵਾ ਗੁਰਦੁਆਰਾ ਮਾਤਾ ਭਾਗ ਕੌਰ ਤੇ ਮਾਤਾ ਸੁੰਦਰ ਕੌਰ ਜੀ, ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਜਿਸ ਸਥਾਨ ਤੇ ਨੌਵੇਂ ਪਾਤਸ਼ਾਹ ਸ਼੍ਰੀ Guru Teg Bahadur ji ਨੇ ਸਰੋਵਰ ਦੀ ਸੇਵਾ ਕਰਵਾਈ ਸੀ ਤੇ ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਉਸ ਸਥਾਨ ਦੇ ਉੱਤੇ ਆਏ ਨੇ ਤੇ ਉਹਨਾਂ ਨੇ ਮੁੜ ਉਸ ਸਥਾਨ ਦੇ ਉੱਤੇ ਸਰੋਵਰ ਦੀ ਸੇਵਾ ਨੂੰ ਆਰੰਭ ਕੀਤਾ ਸੀ। ਇਸ ਵੀਡੀਓ ਦੇ ਅਗਲੇ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਉਹਨਾਂ Gurdwara Sahib ਦੇ ਦਰਸ਼ਨ ਕਰਵਾਉਣੇ ਆ ਜੀ, ਤਾਂ ਉਹਨਾਂ ਵੀਡੀਓਜ਼ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਤੁਸੀਂ ਦਰਸ਼ਨ ਕਰੋ ਇਸ ਖੂਹ ਦੇ, ਜੋ ਕਿ Baba Deep Singh Ji ਦਾ ਖੂਹ ਹੈਗਾ।
ਤੇ ਇਸ ਸਾਈਡ ਆ ਜਾਂਦਾ ਜੀ Takhat Shri Damdma Sahib ਦਾ ਲੰਗਰ ਹਾਲ ਤੇ ਇੱਧਰ ਮੇਰੇ ਸੱਜੇ ਹੱਥ ਆ ਠੰਡੇ ਪਾਣੀ ਦੀ ਛਬੀਲ। ਇਹ ਆ ਜੀ ਮਾਤਾ ਸੁੰਦਰ ਕੌਰ ਲੰਗਰ ਹਾਲ। ਚੱਲਦੇ ਹਾਂ ਜੀ ਅੰਦਰ ਤੇ ਛਕਦੇ ਹਾਂ ਲੰਗਰ, ਤੇ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਉਹਨਾਂ ਵੀਡੀਓ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਜੋ ਤੁਸੀਂ ਇਸ Takhat Shri Damdma Sahib ਦਾ ਸੰਪੂਰਨ ਇਤਿਹਾਸ ਜਾਣ ਸਕੋ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।